ਇਹਨੇ ਬਈ ਆਪ ਚਾਲੀ ਇਕਤਾਲੀ ਕਿਲੋ ਤੋਂ ਚੋਇਆ ਜੀ ਇਹਦਾ।
ਚਾਲੀ ਕਿਲੋ।
ਹਾਂ ਜੀ।
ਠੀਕ ਹੈ ਗੱਲ, ਚਾਲੀ ਤੋਂ ਇਕਤਾਲੀ ਕਿਲੋ ਬਾਈ ਕਹਿੰਦਾ ਚੋਇਆ ਵਿਆ ਤੇ ਸਟ੍ਰਾਈਕਰ ਤੋਂ ਆ ਗਈ ਪ੍ਰੈਗਨੈਂਟ ਨਾ।
ਹਾਂ ਜੀ, ਹਾਂ ਜੀ।
ਹਾਂ, ਆਪ ਆ ਗਿਆ ਗੋਲਡਨ ਬੂਰੇ ਦਾ ਤੇ ਉਮਰ ਇਹਦੀ ਆ ਗਈ ਸਾਢੇ ਤੇਰਾਂ ਮਹੀਨੇ ਤੇ ਮੇਲੇ ਜਿੱਤਣ ਵਾਲਾ ਕੱਟਾ ਦਿਖਾਉਣ ਲੱਗਿਆ ਤੁਹਾਨੂੰ, ਬਹੁਤ ਕਮਾਲ ਦਾ, ਟੈਸਟੀਕਲ ਦਾ ਬਿਲਕੁਲ ਪੱਧਰ ਰਹੂਗਾ। ਲੈ ਸੱਜਣੋ, ਪਿੰਡ ਸ਼ੇਰੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਬਾਈ ਕੋਲ ਦੋ ਪਸ਼ੂ ਵਿਕਾਊ ਨੇ। ਇੱਕ ਦਾ ਕੱਟਾ ਦਿਖਾ ਦਾਂਗੇ, ਬਹੁਤ ਕਮਾਲ ਦਾ ਗੋਲਡਨ ਬੂਰੇ ਦਾ ਆ ਗਿਆ ਤੇ ਇਹਦੀ ਮਦਰ ਵੀ ਬਹੁਤ ਕਮਾਲ ਦੀ ਨੀਲੀ ਦੀ ਮੱਝ ਆ, ਬਿਊਟੀ ਵਾਲੇ ਮਾਮਲੇ 'ਚ ਜੇਤੂ ਆ PDFA ਤੋਂ। ਤੇ ਇੱਕ ਸੱਜਣੋ ਆ ਬੈੜ ਦਿਖਾ ਦਾਂਗੇ ਚੰਗੇ ਸੀਮਨ ਦੀ, ਦੋ ਪਸ਼ੂ ਦਿਖਾ ਦਾਂਗੇ। ਘਰੇਲੂ ਸੱਜਣਾ, ਕੋਈ ਵਪਾਰ ਵਾਲਾ ਕੰਮ ਨਹੀਂ। ਲੱਭੀ ਕੈਮਰਾ ਘੁਮਾ ਦੇ, ਪਸ਼ੂ ਤਾਂ ਨਾ ਇਹ ਸੱਜਣ ਕੋਲੇ ਟੌਪ ਤੋਂ ਟੌਪ ਦਾ ਰੱਖਿਆ ਹੋਇਆ। ਤੇ ਉਹ ਕੱਟੇ ਦੀ ਮਦਰ ਦੇਖੀ ਜਾਂਦੇ ਸਾਹਮਣੇ, ਤੇ ਇੱਧਰਲੇ ਬੰਨੇ ਜਰਸੀ ਫਿਰਦੀਆਂ ਐਚ ਐਫ। ਤੇ ਪਸ਼ੂ ਤਾਂ ਇਹ ਕਹੂੰਗਾ ਵੀ ਸ਼ੌਂਕੀਆ ਰੱਖਿਆ ਹੋਇਆ, ਸ਼ੌਂਕ ਦਾ ਨਾ ਜਿਵੇਂ ਭਰਾ ਕਹਿੰਦੇ ਕੋਈ ਮੁੱਲ ਨਹੀਂ ਹੁੰਦਾ, ਉਹ ਸਿਸਟਮ ਹੀ ਹੋਇਆ ਪਿਆ। ਤੇ ਲੱਭਿਆ ਅਸਲ ਕੱਟਾ ਦੇ ਦਾਂਗੇ ਮੇਲੇ ਜਿੱਤਣ ਵਾਲਾ, ਇੱਕ ਤਾਂ ਕਹਿਣ ਵਾਲਾ ਹੁੰਦਾ, ਇੱਕ ਮੇਲੇ ਜਿੱਤਣ ਵਾਲੀ ਆਈਟਮ ਲੱਗਿਆ ਮੰਨ ਲਓ ਤੁਹਾਨੂੰ ਦੇਣਾ। ਗੱਲਬਾਤ ਬਾਈ ਨਾਲ ਕਰਾਵਾਂਗੇ, ਡਿਟੇਲ ਸਾਰੀ ਬਾਈ ਦੱਸ ਦੂਗਾ। ਆ ਜਾਓ ਬਾਈ ਉਰਲੇ ਬੰਨੇ। ਹੋਰ ਕੀ ਹਾਲ ਹੈ ਜੀ?
ਵਧੀਆ ਵੀਰੇ, ਚੜ੍ਹਦੀ ਕਲਾ ਬਾਈ।
ਚੜ੍ਹਦੀ ਕਲਾ। ਨਾਮ ਤੇ ਫੋਨ ਨੰਬਰ ਦੱਸ ਦਿਓ ਜੀ।
ਨਾਮ ਚਮਕੌਰ ਸਿੰਘ, ਅਠਾਨਵੇਂ ਇੱਕ ਤਰਤਾਲੀ ਪੈਂਤੀ ਇੱਕ ਬੱਤੀ ਪੈਂਤੀ ਇੱਕ ਬੱਤੀ।
ਫੋਨ ਨੰਬਰ ਜੀ। ਹਾਂਜੀ, ਅਠਾਨਵੇਂ ਇੱਕ ਤਰਤਾਲੀ ਪੈਂਤੀ ਇੱਕ ਬੱਤੀ। ਤੇ ਚਮਕੌਰ ਬਾਈ ਇਹ ਗੱਲਬਾਤ ਕਰ ਲਈਏ, ਸ਼ੁਰੂਆਤ ਬੈਠ ਤੋਂ ਕਰ ਲਈਏ।
ਹਾਂਜੀ।
ਮਾਰ ਲੱਭੀ ਕੈਮਰਾ ਇੱਕ ਵਾਰੀ ਬਾਡੀ ਚੈੱਕ ਕਰਾ ਦੇ, ਫੇਸ ਤੇ ਮਾਰ ਕੇ ਉੱਤੋਂ ਸਟੇਟਨੈਸ ਚੈੱਕ ਕਰਾ ਦੀ ਯਾਰ, ਬੱਚੀ ਸਟੇਟ ਕਿੰਨੀ ਆ ਗਈ ਉੱਤੋਂ। ਤੇ ਉਦੋਂ ਬਾਅਦ ਲੈਗ ਸਕੋਰ ਚੈੱਕ ਕਰਾ ਦੀ ਵੀ ਪੈਰ ਪੂਰ ਕਿੰਨਾ ਨਿੱਕਾ ਆ ਗਿਆ ਬੱਚੀ ਦਾ। ਇਹ ਬਾਈ ਆਪ ਕਿਹੜੇ ਸੀਮਨ ਦੀ ਆ ਗਈ?
ਆ ਵੀਰੇ ਡੈਨਮਾਰਕ ਦੀ ਇਹ ਚਾਲੀ ਇੱਕ ਸੌ ਵੀਹ ਦੀ।
ਕਿਹੜੇ ਦੀ? ਚਾਲੀ ਇੱਕ ਵੀਹ ਦੀ।
ਹਾਂ ਜੀ।
ਸੀਮਨ ਲੱਗਿਆ ਕਿਹੜਾ ਇਹਦੇ ਅੱਗੇ?
ਇਹ ਏ ਬੀ ਐਸ ਦਾ ਜੀ, ਸਟ੍ਰਾਈਕਰ।
ਸਟ੍ਰਾਈਕਰ ਦਾ, ਏਵੀਐਸ ਦਾ।
ਹਾਂ ਜੀ, ਹਾਂ ਜੀ।
ਸੂਆ ਕਿਹੜਾ ਸੂਈ ਹੈ?
ਸੂਆ ਇਹ ਓਰੀਜਨਲ ਤੀਜਾ ਵੀਰੇ।
ਤੀਜਾ।
ਹਾਂਜੀ।
ਆ ਉਹੀ ਗੱਲ ਆ, ਘਰੇਲੂ ਦਾ ਇਹ ਫਰਕ ਹੁੰਦਾ ਵੀ ਬਾਈ ਕਹਿੰਦਾ ਜੈਨੂਅਨ ਡਿਟੇਲ ਦੇਣੀ ਆ। ਵੱਡੀ ਆ ਗਈ ਸੱਜਣੋ ਪੂਰੀ ਫੁੱਲ, ਜਿਹੜੇ ਸੱਜਣ ਨਾਲ ਸੌਦਾ ਬਣੂ ਗੱਡੀ ਮੈਂ ਇਹ ਕਹੂੰਗਾ ਵੀ ਵੱਡੀ ਸਾਰੀ ਲੈ ਕੇ ਆਉਣਾ ਚਮਕੌਰ ਨਾ, ਹਾਥੀ 'ਚ ਤਾਂ ਬਾਰੇ ਲਮਕੂ ਅੱਧੀ।
ਹਾਂ ਹਾਂ, ਨਾ ਹੱਥ 'ਚ ਨਹੀਂ ਚੜਦੀ ਬਾਈ ਇਹ।
ਠੀਕ ਹੈ ਗੱਲ। ਕਿੰਨੇ ਦਿਨ ਬਾਕੀ ਨੇ ਇਹਦੇ ਅੱਜ?
ਹਾਂ ਹਾਂ, ਇਹਦੇ ਨੌ ਤਰੀਕ ਨੂੰ ਦਿਨ ਪੂਰੇ ਨੇ ਬਾਈ।
ਤੋਰ ਦੇ ਖੋਲ ਕੇ। ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਲਿਓ। ਚਮਕੌਰ ਬਾਈ ਦਿਨ ਕਿੰਨੇ ਬਾਕੀ ਨੇ ਇਹਦੇ?
ਇਹਦੇ ਅੱਜ ਇੱਕ ਤਰੀਕ ਹੋ ਗਈ ਬਾਈ, ਨੌ ਨੂੰ ਪੂਰੇ ਨੇ।
ਨੌ ਤਰੀਕ ਨੂੰ। ਅੱਜ ਤਰੀਕ ਹੋ ਗਈ ਮੰਨ ਲਓ ਇੱਕ, ਤੇ ਨੌ ਤਰੀਕ ਨੂੰ ਬਾਈ ਕਹਿੰਦਾ ਤੇ ਦਿਨ ਪੂਰੇ ਨੇ। ਵੱਡੀ ਆ ਗਈ ਪੂਰੀ ਫੁੱਲ ਤੇ ਸੂਆ ਰਹੂਗੀ ਓਰੀਜਨਲ ਤੀਜਾ। ਤੇ ਆਪ ਆ ਗਈ ਬਾਈ ਡੈਨਮਾਰਕ ਦੇ ਚਾਲੀ ਇੱਕ ਚਾਲੀ ਇੱਕ ਵੀਹ ਦੀ।
ਵੀਹ।
ਤੇ ਕਿੰਨਾ ਦੁੱਧ ਚਵਾਈ ਚਵਾ ਗਈ ਦੂਜੇ ਸੂਏ ਓਰੀਜਨਲ?
ਇਹਨੇ ਬਈ ਆਪ ਚਾਲੀ ਇਕਤਾਲੀ ਕਿਲੋ ਤੋਂ ਚੋਇਆ ਜੀ ਇਹਦਾ।
ਚਾਲੀ ਕਿਲੋ।
ਹਾਂ ਜੀ,
ਠੀਕ ਹੈ ਗੱਲ, ਚਾਲੀ ਤੋਂ ਇਕਤਾਲੀ ਕਿਲੋ ਬਾਈ ਕਹਿੰਦਾ ਚੋਇਆ ਵਿਆ। ਤੇ ਸਟ੍ਰਾਈਕਰ ਤੋਂ ਆ ਗਈ ਪ੍ਰੈਗਨੈਂਟ ਨਾ, ਸਟ੍ਰਾਈਕਰ ਦੇ ਸੀਮਨ ਤੋਂ ਗੱਭਣ ਆ ਗਈ।
ਹਾਂ ਜੀ, ਹਾਂ ਜੀ।
ਤੇ ਇੱਥੇ ਤੋਂ ਫੇਸ ਬਿਊਟੀ ਚੈੱਕ ਕਰ ਸਕਦੇ ਹੋ, ਕੁਆਲਿਟੀ ਬੱਚੀ ਦੀ ਫੁੱਲ ਵੱਡੀਆਂ ਚ ਆ ਗਈ ਬਾਈ। ਉਰੇ ਲਿਆ ਕੇ ਉਰੋਂ ਫੇਰ ਲੈ ਜੀ ਘੁਮਾ ਕੇ ਉਧਰਲੇ ਬੰਨੇ।
ਠੀਕ ਹੈ।
ਆ ਲਿਆ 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 ਤੇ ਇੱਥੋਂ ਇੱਥੋਂ ਮਾਰਦੀ ਲੱਭੀ ਕੈਮਰਾ, ਕੇਰਾਂ ਹੋਰ ਘੁਮਾ ਦੀ ਬਾਈ। ਜਾਤ ਨਸਲ ਕੁਆਲਿਟੀ ਰਹੂ ਪੂਰੀ ਫੁੱਲ। ਇਹ ਚਮਕੌਰ ਬਾਈ ਹੱਥੀ ਚਵਾਈ ਤੇ ਕਿ ਮਸ਼ੀਨੀ ਤੇ ਆ?
ਇਹ ਮਸ਼ੀਨੀ ਦੇ ਬਾਈ
ਉਧਰਲੇ ਬੰਨੇ ਲੈ ਜਾ, ਲੰਬੀ ਚਲਾ ਦੇ। ਆ ਮਸ਼ੀਨੀ ਚਵਾਈ ਵਾਲਾ ਸੱਜਣੀ ਸੰਪਰਕ ਕਰ ਲਿਓ। ਲੱਗ ਬੇਸ਼ੱਕ ਹੱਥੀ ਚਵਾਈ ਤੇ ਵੀ ਜਾਵੇ, ਪਰ ਅੱਜ ਇਹ ਮਸ਼ੀਨੀ ਚਵਾਈ ਤੇ ਆ, ਉਹ ਹਿਸਾਬ ਵਾਲਾ ਸੱਜਣ ਘੱਟ ਹੀ ਕਰ ਲਿਓ।
ਨਾ ਆ ਹੱਥੀਂ ਵੀ ਆਊਗੀ ਜੇ ਚੋਣੀ ਹੈ ਕਿਸੇ ਨੇ।
ਠੀਕ ਹੈ ਜੀ।
ਆ ਬਾਈ ਕਹਿੰਦਾ ਹੱਥੀ ਚਵਾਈ ਤੇ ਵੀ ਜਾਊਗੀ ਜੇ ਕਿਸੇ ਸੱਜਣ ਨੇ ਚਵਾਈ ਇਹਦੀ ਹੱਥੀ ਚਵਾਈ ਕਰਨੀ ਆ, ਪਰ ਮੈਂ ਇਹ ਕਹੂੰਗਾ ਵੀ ਕਿਉਂਕਿ ਚੰਗੇ ਦੁੱਧ ਵਾਲੀ ਬੈੜ ਆ ਜਿਹੜੀ ਮਸ਼ੀਨੀ ਚਵਾਈ ਤੇ ਜੇ ਆਪਾਂ ਲਾਉਨੇ ਆ, ਉਹ ਮੇਰਾ ਖਿਆਲ ਆ ਬਾਈ ਦੋ ਚਾਰ ਕਿਲੋ ਦੁੱਧ ਵਧਾ ਦਿੰਦੀ ਆ ਨਾ।
ਹਾਂ ਜੀ ਹਾਂ।
ਆ ਲੈ ਚੱਲ ਇੱਧਰਲੇ ਬੰਨੇ।
ਆ ਜਾ ਪੁੱਤ।
ਤੇ ਥਣਾਂ ਦੀ ਗਾਰੰਟੀ ਰਹੂ ਗੱਭਣ ਦੀ?
ਹਾਂ ਜੀ ਹਾਂ ਜੀ।
ਤੇ ਇੱਥੇ ਤੋਂ ਸੱਜਣੋ ਅਡਰ ਚੈੱਕ ਕਰ ਸਕਦੇ ਹੋ, ਫੋਰ ਬਾਈ ਫੋਰ ਵਾਲਾ ਸਿਸਟਮ ਹੀ ਆ। ਕੇਰਾਂ ਕੱਚੇ ਕ ਨਹੀਂ ਲੈ ਚੱਲ ਬਾਈ ਇੱਧਰ ਆ, ਲੈ ਚੱਲ ਲੈ ਚੱਲ ਕੇਰਾਂ ਕੱਚੇ ਵਾਲੇ ਬੰਨੇ ਲੈ ਚੱਲ। ਵੱਡੀ ਰਹੂਗੀ ਪੂਰੀ ਫੁੱਲ ਆ। ਢਿੱਲ ਢੁੱਲ ਜੀ ਕੱਢ ਦੂ ਲੈ ਦੀ ਸਾਰੀ।
ਹਾਂ ਹਾਂ ਵੀਰੇ, ਤੇ ਬਣ ਕੇ ਸੂ ਪੂਰੀ।
ਠੀਕ ਆ ਗੱਲ, ਪੂਰੀ ਅਸਲ ਬਣ ਕੇ ਸੂ। ਤੇ ਥਣਾਂ ਦੀ ਅੱਜ ਇਹਦੀ ਗਾਰੰਟੀ ਰਹੂ ਭਾਰ ਬੋਝ ਦੀ?
ਹਾਂ ਪੂਰੀ ਜੀ, ਆਪਣੀ ਫੁੱਲ ਗਾਰੰਟੀ ਜੀ।
ਠੀਕ ਆ ਗੱਲ। ਆ ਦੁੱਧ ਬਾਈ ਕਹਿੰਦਾ ਆਪਾਂ ਇਹਦਾ ਚੋਇਆ ਹੈਗਾ ਚਾਲੀ ਤੋਂ ਇਕਤਾਲੀ ਕੇਜੀ ਰੀਜਨਲ ਦੂਜੇ ਸੂਏ।
ਹਾਂ ਨਾ ਤੀਜਾ ਜੀ।
ਹਾਂ ਦੂਜੇ ਸੂਏ ਚੋਇਆ ਨਾ।
ਹਾਂ ਦੂਜੇ ਚ ਹੋਇਆ ਜੀ।
ਠੀਕ ਆ ਗੱਲ, ਲੈ ਆ ਬਾਈ ਇਧਰਲੇ ਬੰਨੇ।
ਆ ਜਾ।
ਇੱਕ ਤਾਂ ਸੱਜਣੋ ਤੁਹਾਨੂੰ ਇਹ ਬੈੜ ਦਿਖਾਤੀ, ਬਹੁਤ ਕਮਾਲ ਦੀ, ਘਰੇਲੂ ਸੱਜਣਾ ਤੇ ਬਾਕੀ ਬਰੀਡ ਤੇ ਕੰਮ ਆ ਭਰਾ ਦਾ ਜੀ ਗੱਲ ਕਰ ਲਈਏ। ਬਰੀਡ ਤੇ ਕੰਮ ਆ ਕਿਉਂਕਿ ਬਰੀਡ ਦੇ ਨਾ ਇਹ ਸੱਜਣ ਕੋਲ ਟੌਪ ਤੋਂ ਟੌਪ ਤੇ ਪਸ਼ੂ ਖੜਿਆ ਬਕਾਊ ਸਾਰੀਆਂ ਬੈੜਾਂ 'ਚ ਮੈਂ ਕਹੂੰਗਾ ਇਹ ਬੈੜ ਆ ਗਈ। ਤੇ ਚਮਕੌਰ ਬਾਈ ਰੇਟ ਕੀ ਰਹੂਗਾ ਇਹਦਾ?
ਇਹਦਾ ਰੇਟ ਬਾਈ ਆਪਣਾ ਇੱਕ ਸੱਠ ਹੈ ਜੀ।
ਹਾਂਜੀ, ਇੱਕ ਲੱਖ ਤੇ ਤੇ ਅਡਰ ਸੋਹਣਾ ਬਣਾ ਦੂਗੀ ਨਾ।
ਸੱਠ ਹਜ਼ਾਰ ਵੀਰੇ। ਹਾਂ ਜੀ ਹਾਂ,
ਇੱਕ ਲੱਖ ਤੇ ਸੱਠ ਹਜ਼ਾਰ ਇਹਦਾ ਰੇਟ ਰਹੂਗਾ, ਉਹ ਚੋਂ ਕੋਈ ਕੰਸੈਸ਼ਨ ਹੋ ਜਾਊਗਾ ਮਾਨਤਾਨ ਜਾਂ ਆ ਮੌਕੇ ਤੇ ਥੋੜਾ ਘਣਾ ਕਹਿ ਲਏ ਛੋਟ ਛੱਪੇ ਵਾਲਾ ਸਿਸਟਮ ਆ ਜੇ ਕੋਈ ਭਰਾ ਆਉਂਦਾ ਆਪਣੇ ਕੋਲੇ।
ਕਰ ਦਾਂਗੇ ਵੀਰੇ, ਕੋਈ ਗੱਲ ਨਹੀਂ ਜੀ। ਹਾਂ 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 ਕਰ ਦਾਂਗੇ।
ਤੇ ਪਰਲੇ ਬੰਨੇ ਜਾ ਕੇ ਕੱਦ ਦਾ ਆਈਡੀਆ ਕਰਾਈ ਬੈਠਦਾ ਮਾੜਾ ਜਿਹਾ ਨਾਲ ਖੜ ਜੀ। ਇਹ ਇੱਥੋਂ ਇਹਦੇ ਕੱਦ ਦਾ ਆਈਡੀਆ ਲਾ ਲਓ, ਫੁੱਲ ਵੱਡੀਆਂ ਜੀ ਆ ਗਈ, ਛੋਟੀ ਕੋਈ ਵੀ ਭਰਾ ਨਾ ਮੰਨੇ, ਫਾਰਮ ਵਾਲੀ ਬੈੜ ਆ ਗਈ। ਇਹ
ਇਹ ਟਾਵੇਂ ਟਾਵੇਂ ਲਵੀ ਨੇ ਏਡੇ ਕੱਦ ਵਾਲੀਆਂ।
ਠੀਕ ਆ ਗੱਲ ਆ। ਤੇ ਉਹੀ ਗੱਲ ਆ ਵੀ ਪਹਿਲਵਾਨ ਤੇ ਚੰਗਾ ਪਸ਼ੂ ਮੈਂ ਕਹਿੰਦਾ ਵੀ ਘਰ ਖਵਾ ਕੇ ਰੈਡੀ ਹੁੰਦਾ ਬਾਈ ਹਨਾ।
ਹਾਂ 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 ਇਹ ਤਾਂ ਹੈ।
ਇੱਕ ਸੱਠ ਚੋਂ ਮਾਨਤਾਨ ਛੋਟ ਛੱਪਾ ਜਿਹਾ ਬਾਈ ਕਹਿੰਦਾ ਕਰ ਦਿਆਂਗੇ। ਤੇ ਦੋ ਨੰਬਰ ਤੇ ਆ ਤੁਹਾਨੂੰ ਇਹ ਮੰਨ ਲਓ ਯਾਰ ਤੋਹਫਾ ਹੀ ਦਿਖਾਉਣ ਲੱਗੇ ਆ ਸੱਜਣ ਕੋਲੇ, ਬੜਾ ਕਮਾਲ ਦਾ ਤੋਹਫਾ ਦਿਖਾ ਦਾਂਗੇ। ਕੀ ਨਾਮ ਰੱਖਿਆ ਚਮਕੌਰ ਇਹਦਾ?
ਇਹਦਾ ਨਾ ਜਿਉਣਾ ਵੀਰੇ।
ਜਿਉਣਾ।
ਹਾਂ ਇਹ ਬੱਚੇ ਨੇ ਰੱਖਿਆ ਦੀ ਆਪਣੇ ਨੇ ਜੀ,
ਜਿਉਣਾ ਮੋੜਾ ਬਾਈ ਕਹਿੰਦਾ ਇਹਦਾ ਨੂੰ ਇੱਥੋਂ। ਠੀਕ ਹੈ ਜੀ, ਇਹ ਇੱਥੋਂ ਕਰ ਸਕਦੇ ਹੋ ਜੇ ਇੱਕ ਪਿਓਰ ਨੀਲੀ ਰਾਵੀ ਚ ਆ ਗਿਆ ਪੂਰਾ ਅਸਲ। ਤੁਰ ਪੂਗਾ ਬਾਹਰਲੇ ਬੰਨੇ ਬਾਈ?
ਥੋੜਾ ਜਿਹਾ ਉਹ ਕਰੂ।
ਠੀਕ ਹੈ ਗੱਲ, ਤੋੜ ਦੇ ਉਰੇ ਅੰਦਰਲੇ ਬੰਨੇ ਤੋੜ ਦੇ ਕੱਚੇ 'ਚ।
ਹਾਂ ਤੋਰ ਦਾਨੇ ਤੋਰ ਦਾਨੇ।
ਤੇ ਬਾਕੀ ਸੱਜਣੋ ਇੱਥੋਂ ਕਰ ਸਕਦੇ ਹੋ ਚੈੱਕ। ਉਹੀ ਗੱਲ ਜਿਵੇਂ ਬਾਈ ਨੇ ਦੱਸਿਆ ਵੀ ਭੱਜ ਨੱਠ ਕਰਦਾ ਪੂਰੀ, ਕਿਉਂਕਿ ਕਈ ਵਾਰੀ ਖੁੱਲਾ ਛੱਡ ਦਿੰਦੇ ਆ।
ਨਵਾਂ ਹਾਣ ਹੈ ਨਾ, ਉਮਰ ਹਾਲੇ ਸਾਢੇ ਤੇਰਾਂ ਮਹੀਨਿਆਂ ਦੀ ਹੈ।
ਸਾਢੇ ਤੇਰਾਂ ਮਹੀਨਿਆਂ ਦੀ ਉਮਰ ਆ ਗਈ ਬਾਈ ਦੀ। ਟੈਸਟੀਕਲ ਦਾ ਆ ਗਿਆ ਬਿਲਕੁਲ ਪੱਧਰ।
ਆਪਣੇ ਵੀਰ ਕਾ ਸਾਰਾ ਸੂਈ ਦਾ ਮੱਝ ਦਾ ਸਾਰਾ ਪੈਦਾ ਹੋਈ।
ਤੇ ਉਹ ਇਹਦੀ ਮਾਦਰ ਆ ਗਈ ਸਾਹਮਣੇ।
ਹਾਂ ਉਹ ਮਾਦਰ ਹੈ ਜੀ
ਉਹ ਮੇਲੇ ਤੋਂ ਕਾਹਦੇ ਕਿਹੜੇ ਕੰਪੀਟੀਸ਼ਨ ਚੈਂਪੀਅਨ ਬਿਊਟੀ ਚ ਆ।
ਚ ਬਿਊਟੀ ਚ ਜੀ। ਹਾਂ
ਲਿਆਓ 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 ਉਰਲੇ ਬੰਨੇ ਲਿਆਓ। ਤੇ ਬਾਕੀ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਇਹ ਆਪ ਕਿਹੜੇ ਦਾ ਆ ਗਿਆ ਫਾਦਰ ਸਾਈਡ?
ਇਹ ਗੋਲਡਨ ਬੂਰੇ ਦਾ ਜੀ।
ਆ ਲੈ ਚਲੋ ਉਧਰਲੇ ਬੰਨੇ ਲੈ ਚਲੋ, ਕਮਾ ਲਓ ਕਮਾ ਲਓ, ਉਧਰ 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 ਹੀ ਇੱਧਰ ਹੀ ਤੋੜ ਦੋ ਕਿਹੜਾ ਹੋਰ।
ਅੱਛਾ ਦੁਬਾਰੇ।
ਹਾਂ ਆਪ ਆ ਗਿਆ ਗੋਲਡਨ ਬੂਰੇ ਦਾ ਤੇ ਉਮਰ ਇਹਦੀ ਆ ਗਈ ਸਾਢੇ ਤੇਰਾਂ ਮਹੀਨੇ। ਤੇ ਮੇਲੇ ਜਿੱਤਣ ਵਾਲਾ ਕੱਟਾ ਦਿਖਾਉਣ ਲੱਗਿਆ ਤੁਹਾਨੂੰ, ਬਹੁਤ ਕਮਾਲ ਦਾ, ਟੈਸਟੀਕਲ ਦਾ ਬਿਲਕੁਲ ਪੱਧਰ ਰਹੂਗਾ। ਤੇ ਬਾਕੀ ਕੁਆਲਿਟੀ ਚੈੱਕ ਕਰ ਸਕਦੇ ਹੋ, ਕੱਦ ਕਾਠ ਵੀ ਪੂਰਾ ਫੁੱਲ ਕਰ ਜੂਗਾ। ਆ ਲੈ ਆ ਬਾਈ ਉਰਲੇ ਬੰਨੇ। ਤੇ ਗਾਰੰਟੀ ਰਹੂ ਗੋਲਡਨ ਬੂਰੇ ਦੀ ਆਪਣੀ, ਕਿਤੇ ਕੋਈ ਭਰਾ ਕਹਦੇ ਵੀ ਬਾਈ ਨੇ ਬੂਰੇ।
ਹਾਂ ਜੀ ਹਾਂ ਜੀ, ਵਿਦ ਸਰਟੀਫਿਕੇਟ ਮੱਝ ਦਾ ਵੀ ਪਿਆ ਆਪਣੇ ਲਵੇ ਜੀ, ਸਾਰਾ ਕੁਝ ਉਹ ਬਾਈ ਨੂੰ ਆਪਾਂ ਪਾ ਦਾਂਗੇ ਜੀ।
ਠੀਕ ਆ ਗੱਲ, ਮੱਝ ਜਿਹੜੀ ਮੇਲਾ ਜਿੱਤੀ ਵੀ ਆ।
ਹਾਂ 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 ਜੀ ਹਾਂ।
ਠੀਕ ਆ ਜੀ। ਆ ਬਾਈ ਕਹਿੰਦਾ ਸਰਟੀਫਿਕੇਟ ਵਗੈਰਾ ਸਾਰੇ ਪ੍ਰੂਫ ਨੇ ਆਪਣੇ ਕੋਲੇ। ਆ ਲੈ ਆ ਬਾਈ ਉਰਲੇ ਬੰਨੇ। ਤੇ ਬਾਕੀ ਇੱਥੇ ਤੋਂ ਫੇਸ ਮਾਰਕਿੰਗ ਚੈੱਕ ਕਰ ਸਕਦੇ ਹੋ, ਫੁੱਲ ਪਿਓਰ ਆ ਗਿਆ। ਤੇ ਬਰੀਡ ਵੀ ਟੌਪ ਦੀ ਤਿਆਰ ਕਰ ਦੂ, ਫਾਦਰ ਸਾਈਡ ਵੀ ਇਹਦੀ ਟੌਪ ਆ ਗਈ, ਲੌਂਗੋਵਾਲ ਵਾਲੇ ਗੋਲਡਨ ਬੂਰੇ ਦਾ ਆਪ ਆ ਗਿਆ ਆ ਬਾਈ ਰਣਜੀਤ ਵਰਗਿਆਂ ਲਵੇ ਆ ਗਿਆ।
ਰਣਜੀਤ ਰਣਜੀਤ ਲਵੇ ਆ ਮੁੰਡੇ ਲਵੇ।
ਤੇ ਟੈਸਟੀਕਲ ਦਾ ਰਹੂਗਾ ਬਿਲਕੁਲ ਸਾਫ਼ ਤੇ ਪਛਾਣ ਨੂੰ ਰੱਖੂਗਾ ਟੈਸਟੀਕਲ। ਇਹ ਇੱਥੋਂ ਕਰ ਸਕਦੇ ਹੋ ਚੈੱਕ। ਕਰ ਦੇ ਬਾਈ ਥੋੜਾ ਗਾਂਹ ਨੂੰ ਕਰ ਦੇ।
ਇਹ ਇੱਥੋਂ ਇੱਥੋਂ ਕਰ ਸਕਦੇ ਹੋ ਟੈਸਟੀਕਲ ਵਾਲੇ ਮਾਮਲੇ ਚੈੱਕ, ਸੌ ਦਾ ਸੌ ਰਹਿਣ ਵਾਲਾ ਕੱਟਾ ਹਰੇਕ ਪੱਖ ਤੋਂ। ਤੇ ਇਹਦਾ ਰੇਟ ਕੀ ਰਹੂਗਾ ਰਣਜੀਤ ਬਾਈ?
ਇਹਦਾ ਵੀ ਸੱਠ।
ਸੱਠ ਹਜ਼ਾਰ ਹੋ ਜੂ ਮਾਨਤਾਨ ਜਾਂ?
ਹਾਂ ਜੀ, ਕਰ ਦਾਂਗੇ ਵੀਰੇ, ਕੋਈ ਨਾ।
ਇਹਦਾ ਕੱਲਾ ਸੱਠ ਤੇ ਇਹਦਾ ਮੈਂ ਕਹੂੰਗਾ ਇੱਕ ਸੱਠ।
ਹਾਂ ਹਾਂ
ਮੇਰਾ ਖਿਆਲ ਆ ਤਿੰਨ ਲੱਖ ਤੇ ਵੀਹ ਹਜ਼ਾਰ ਹੋ ਗਿਆ ਜੋੜੇ ਦਾ।
ਹਾਂ ਜੀ ਹਾਂ।
ਤੇ ਜੇ ਕੋਈ ਦੋਨੀ ਲੈਂਦਾ ਪਿਆ ਬਾਈ?
ਕੋਈ ਨਾ ਵੀਰੇ, ਕਰ ਦਾਂਗੇ ਮਾਨ ਤਾਨ, ਕੋਈ ਗੱਲ ਨਹੀਂ।
ਹਾਂ ਸੌਰੀ, ਦੋ ਲੱਖ ਤੇ ਵੀਹ ਹਜ਼ਾਰ ਬਣਦਾ ਨਾ। ਹਾਂ, ਕਿਉਂਕਿ ਇਹਦਾ ਸੱਠ ਆ ਗਿਆ, ਇਹਦਾ ਆ ਗਿਆ ਇੱਕ ਸੱਠ, ਥੋੜੀ ਮਿਸਟੇਕ ਲੱਗ ਗਈ ਸੀ।
ਹਾਂ ਹਾਂ।
ਦੋ ਲੱਖ ਤੇ ਵੀਹ ਹਜ਼ਾਰ ਦੋਨੇ ਪਸ਼ੂਆਂ ਦਾ ਬਣਦਾ। ਜੇ ਕੋਈ ਭਰਾ ਬਾਈ ਕਹਿੰਦਾ ਦੋਨੀ ਲੈਂਦਾ, ਜੋੜੇ ਹੀ ਲੈਂਦਾ,
ਜੇ ਕੋਈ ਬਰੀਡ ਤੇ ਕੰਮ ਕਰਨ ਵਾਲਾ ਆਪਾਂ ਮਾਨ ਤਾਨ ਕਰ ਦਾਂਗੇ, ਕੋਈ ਗੱਲ ਨਹੀਂ ਯਾਰ, ਬੰਦਾ ਸ਼ੌਂਕੀਆ ਰੱਖਣ ਵਾਲਾ ਹੋਵੇ।
ਜੇ ਕੋਈ ਪੰਚਾਇਤ ਪੰਚਾਇਤ ਆਉਂਦੀ ਆ ਕੋਈ,
ਹਾਂ ਹਾਂ, ਕੋਈ ਗੱਲ ਨਹੀਂ ਯਾਰ, ਆਪਾਂ ਮੋੜਦੇ ਨਹੀਂ ਬੰਦੇ ਨੂੰ।
ਠੀਕ ਹੈ ਗੱਲ ਬਾਈ ਕਹਿੰਦਾ ਮੋੜਨਾ ਨਹੀਂ, ਬਸ ਛੱਡ ਦੇ ਬਾਈ, ਪਰੇਸ਼ਾਨ ਨਾ ਕਰ।
ਹਾਂ ਹਾਂ
ਇਹ ਇੱਥੇ ਤੋਂ ਇਹਦੀ ਬਿਊਟੀ ਚੈੱਕ ਕਰਾ ਦੂੰਗਾ ਤੁਹਾਨੂੰ। ਇਹਦੀ ਮਦਰ ਵੀ ਦਿਖਾਤੀ ਵੀਡੀਓ 'ਚ। ਤੇ ਬੂਰੇ ਗੋਲਡਨ ਵਾਲੀ ਡੀਐਨਏ ਦੀ ਗਾਰੰਟੀ ਰਹੂਗੀ ਆਪਣੀ?
ਹਾਂ ਹਾਂ ਜੀ।
ਠੀਕ ਹੈ, ਚਾਹੇ ਕੋਈ ਭਰਾ ਬਾਈ ਕਹਿੰਦਾ ਡੀਐਨਏ ਕਰਾ ਕੇ ਲੈ ਜੇ, ਕੁਆਲਿਟੀ ਵਾਲਾ ਕੱਟਾ ਆ ਗਿਆ। ਤੇ ਇੱਕ ਸੱਜਣੋਂ ਆ ਬੈੜ ਦਿਖਾਤੀ ਬਹੁਤ ਕਮਾਲ ਦੀ, ਨੰਬਰ ਬੋਲ ਦਿਓ ਜੀ। ਹੋ ਹਾਂਜੀ ਹਾਂਜੀ ਅਠਾਨਵੇਂ ਇੱਕ ਤਰਤਾਲੀ ਪੈਂਤੀ ਇੱਕ ਬੱਤੀ ਬਾਈ ਦਾ ਨੰਬਰ ਆ।
ਅਠਾਨਵੇਂ ਇੱਕ ਤਰਤਾਲੀ ਪੈਂਤੀ ਇੱਕ ਬੱਤੀ ਪੈਂਤੀ ਇੱਕ ਬੱਤੀ।
ਪਿੰਡ ਸ਼ੇਰੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਰਹੂਗਾ। ਜਿਹੜੇ ਵੀ ਭਰਾ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।